EMPLOYEE ਦੇ ਨਾਲ ਸਾਡੇ ਪਰਿਵਾਰ 'ਚ ਵਾਧਾ ਹੋ ਗਿਆ ਔਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਐਗਜ਼ਾਮਪਲ ਸੈੱਟ ਕਰਾਂਗੇ ਵੀ ਕਾਰਪੋਰੇਸ਼ਨ ਦੇ ਜਿਹੜੇ ਕੌਂਸਲਰ ਹੁੰਦੇ, ਉਹਨਾਂ ਦੀ ਡਿਊਟੀ ਕੀ ਹੁੰਦੀ ਹੈ।
ਸਰ, ਆਮ ਆਦਮੀ ਪਾਰਟੀ ਦਾ
ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ ਪੰਜ ਸੌ ਬਾਈ ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ ਪਚਵੰਜਾ ਪਰਸੈਂਟ ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ।
ਦੇਖੋ, ਪਾਰਟੀ ਹਾਈ ਕਮਾਂਡ ਨੇ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜੀ, ਸੰਦੀਪ ਪਾਠਕ ਜੀ, ਅਮਨ ਅਰੋੜਾ ਜੀ, ਵਰਿੰਦਰ ਗੋਇਲ ਜੀ, ਡਾਕਟਰ ਬਲਬੀਰ ਜੀ, ਐਮਐਲਏ ਅਜੀਤਪਾਲ ਕੋਹਲੀ ਸਾਹਿਬ, ਪ੍ਰਾਣ ਮਾਜਰਾ ਸਾਹਿਬ, ਸਾਰਿਆਂ ਦਾ ਆਸ਼ੀਰਵਾਦ ਹੈ ਔਰ ਕੈਬਨਿਟ, ਅੱਧੀ ਕੈਬਨਿਟ ਉਰੇ ਆਈ ਵੀ ਹੈ ਔਰ ਬਹੁਤ ਵਧੀਆ ਰਹੇਗਾ। ਸਾਰਿਆਂ ਨਾਲ ਖੁਸ਼ੀ ਇਜ਼ਹਾਰ ਕਰ ਰਹੇ ਹਾਂ।
ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ ਅਕਾਲੀ ਦਲ, ਕਾਂਗਰਸ, ਬੀਜੇਪੀ, ਉਹ ਮਹਿਜ਼ ਤੀਹ ਪਰਸੈਂਟ ਵਾਰਡਸ ਦੇ ਉੱਪਰ ਸਿਮਟ ਗਈਆਂ ਤੇ ਪੰਦਰਾਂ ਪਰਸੈਂਟ ਦੇ ਕਰੀਬ ਆਜ਼ਾਦ ਰਹੇ।
ਦੇਖੋ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਹਾਡੇ ਸਾਥ ਦੀ ਜ਼ਰੂਰਤ ਹੈ ਔਰ ਜਿਹੜਾ ਵੀ ਚੀਜ਼ ਆਪਣੇ ਨਿਗਾਹ ਜਾਏਗੀ, ਆਪਾਂ ਉਹਨੂੰ ਦਰੁਸਤ ਕਰਾਂਗੇ, ਖਰਾਬ ਨਹੀਂ ਕਰਾਂਗੇ।
ਅਸੀਂ ਨਾਲ ਹਾਂ ਜੀ ਤੁਹਾਡੇ।
ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ ਅਰਵਿੰਦ ਕੇਜਰੀਵਾਲ ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ।
ਆਮ ਆਦਮੀ ਪਾਰਟੀ ਪਟਿਆਲਾ 'ਚ ਆਪਣਾ ਮੇਅਰ ਬਣਾਉਣ 'ਚ ਸਫਲ ਰਹੀ। ਆਮ ਆਦਮੀ ਪਾਰਟੀ ਦੇ ਕੁੰਦਨ ਗੋਗੀਆ ਮੇਅਰ ਚੁਣੇ ਗਏ। ਹਰਿੰਦਰ ਕੋਹਲੀ ਨੂੰ ਸੀਨੀਅਰ ਡਿਪਟੀ ਮੇਅਰ ਤੇ ਜਗਦੀਪ ਸਿੰਘ ਜੱਗਾ ਨੂੰ ਡਿਪਟੀ ਮੇਅਰ ਚੁਣਿਆ ਗਿਆ। ਇਸ ਮੌਕੇ ਤੇ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਤੇ ਸਿਹਤ ਮੰਤਰੀ ਬਲਵੀਰ ਸਿੰਘ ਵੀ ਮੌਜੂਦ ਸਨ। ਉਨ੍ਹਾਂ ਕਿਹਾ ਕਿ ਸਾਡੀ ਕੋਸ਼ਿਸ਼ ਪਟਿਆਲਾ ਦਾ ਵਿਕਾਸ ਹੈ, ਚੋਣਾਂ ਸਮੇਂ ਦਿੱਤੀਆਂ ਗਈਆਂ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ। ਜਿਸ ਦੇ ਨਾਲ ਉਨ੍ਹਾਂ ਕਿਹਾ ਕਿ ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਵੱਲੋਂ ਇਸੇ ਤਰ੍ਹਾਂ ਕੰਮ ਕੀਤਾ ਜਾਵੇਗਾ।
ਅੱਜ ਕਾਰਪੋਰੇਸ਼ਨ ਦੇ ਪਰਿਵਾਰ 'ਚ ਵਾਧਾ ਹੋ ਗਿਆ ਕਿਉਂਕਿ ਅਸੀਂ ਨਵੇਂ ਜੁਆਇਨ ਕਰੇ EMPLOYEE ਦੇ ਨਾਲ ਸਾਡੇ ਪਰਿਵਾਰ 'ਚ ਵਾਧਾ ਹੋ ਗਿਆ
ਜੀ ਜੀ ਜੀ।
ਸਰ,
ਔਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਐਗਜ਼ਾਮਪਲ ਸੈੱਟ ਕਰਾਂਗੇ ਵੀ ਕਾਰਪੋਰੇਸ਼ਨ ਦੇ ਜਿਹੜੇ ਕੌਂਸਲਰ ਹੁੰਦੇ, ਉਹਨਾਂ ਦੀ ਡਿਊਟੀ ਕੀ ਹੁੰਦੀ ਹੈ
ਆਮ ਆਦਮੀ ਪਾਰਟੀ ਦਾ
ਕਿਹੜਾ ਸਭ ਤੋਂ ਪਹਿਲਾਂ
ਔਰ ਤੁਹਾਨੂੰ ਤੁਹਾਨੂੰ ਨਾਲ ਲੈ ਕੇ, ਦੇਖੋ, ਜਿਹੜੀ ਚੀਜ਼ ਤੁਹਾਨੂੰ ਪਤਾ ਉਹ ਸਾਨੂੰ ਵੀ ਨਹੀਂ ਪਤਾ ਹੁੰਦਾ।
ਆਮ
ਜੀ।
ਸਰ,
ਅਸੀਂ ਤੁਹਾਡੇ ਤੋਂ ਵੀ ਪੁੱਛ ਕੇ ਵੀ ਲੋਕਾਂ ਦੀ ਕੀ ਪ੍ਰੋਬਲਮ ਹੈ, ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ।
ਆਮ ਆਦਮੀ ਪਾਰਟੀ ਦਾ ਪਹਿਲਾ ਮੇਅਰ ਪੰਜਾਬ ਦੇ ਵਿੱਚ ਬਣਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੈਗੇ ਔਰ ਤੁਹਾਡੇ ਤੇ ਅਹ, ਜਿਹੜਾ ਹੈ ਉਹ ਵੱਡੀ ਜ਼ਿੰਮੇਵਾਰੀ ਪਟਿਆਲੇ ਦੀ ਮਿਲੀ ਹੈ ਤੁਹਾਨੂੰ?
ਦੇਖੋ, ਪਾਰਟੀ ਹਾਈ ਕਮਾਂਡ ਨੇ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜੀ, ਸੰਦੀਪ ਪਾਠਕ ਜੀ, ਅਮਨ ਅਰੋੜਾ ਜੀ, ਵਰਿੰਦਰ ਗੋਇਲ ਜੀ, ਡਾਕਟਰ ਬਲਬੀਰ ਜੀ, ਐਮਐਲਏ ਅਜੀਤਪਾਲ ਕੋਹਲੀ ਸਾਹਿਬ, ਪਠਾਨ ਮਾਜਰਾ ਸਾਹਿਬ, ਸਾਰਿਆਂ ਦਾ ਆਸ਼ੀਰਵਾਦ ਹੈ ਔਰ ਕੈਬਨਿਟ, ਅੱਧੀ ਕੈਬਨਿਟ ਉਰੇ ਆਈ ਵੀ ਹੈ ਔਰ ਬਹੁਤ ਵਧੀਆ ਰਹੇਗਾ। ਸਾਰਿਆਂ ਦਾ ਖੁਸ਼ੀ ਇਜ਼ਹਾਰ ਕਰ ਰਹੇ ਹਾਂ।
ਪਹਿਲਾ ਕੰਮ ਕਿਹੜਾ ਡਿਵੈਲਪਮੈਂਟ ਦਾ ਜਿਹੜਾ ਸ਼ਹਿਰ 'ਚ ਹੋਣ ਵਾਲਾ ਹੈ?
ਜਿਹੜਾ ਵੀ ਜਿਹੜੀ ਵੀ ਪ੍ਰਾਇੋਰਟੀ ਹੋਏਗੀ, ਉਹ ਪਹਿਲ ਦੇ ਆਧਾਰ ਤੇ ਹੀ ਹੋਏਗਾ।
ਕਰਪਸ਼ਨ ਦਾ ਜਿਹੜਾ ਹੈਗਾ ਸਭ ਤੋਂ ਵੱਡਾ ਅੱਡਾ ਮੰਨਿਆ ਜਾਂਦਾ, ਕਾਫੀ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਨਜਾਇਜ਼ ਉਸਾਰੀਆਂ ਹੋ ਰਹੀਆਂ ਕਾਫੀ ਲੋਕਾਂ ਦੀ ਮਿਲੀ ਭੁਗਤ ਦੇ ਨਾਲ, ਉਹਦੇ ਤੇ ਠੱਲ ਪਾਉਣ ਦੀ ਕੋਸ਼ਿਸ਼ ਕਰੋਗੇ ਤੁਸੀਂ?
ਦੇਖੋ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ।
ਅਸੀਂ ਨਾਲ ਹਾਂ ਜੀ ਤੁਹਾਡੇ।
ਤੁਹਾਡੇ ਸਾਥ ਦੀ ਜ਼ਰੂਰਤ ਹੈ ਔਰ ਜਿਹੜਾ ਵੀ ਚੀਜ਼ ਆਪਣੇ ਨਿਗਾਹ ਜਾਏਗੀ, ਆਪਾਂ ਉਹਨੂੰ ਦਰੁਸਤ ਕਰਾਂਗੇ, ਖਰਾਬ ਨਹੀਂ ਕਰਾਂਗੇ ਔਰ ਐਗਜ਼ਾਮਪਲ ਸੈੱਟ ਕਰਾਂਗੇ ਵੀ ਕੌਂਸਲਰਾਂ ਦੀ ਡਿਊਟੀ ਕੀ ਹੁੰਦੀ ਹੈ। ਤੁਹਾਡਾ ਆਸ਼ੀਰਵਾਦ ਚਾਹੀਦਾ ਹੈ।
ਬਿਲਕੁਲ ਬਿਲਕੁਲ, ਨਵਾਂ ਇਤਿਹਾਸ ਰਚੋਗੇ ਤੁਸੀਂ।
ਤੁਹਾਡੇ ਸਾਰੇ ਭਰਾਵਾਂ ਦਾ ਆਸ਼ੀਰਵਾਦ ਚਾਹੀਦਾ। ਇੱਕ ਥੰਬ ਹੈ ਤੁਸੀਂ। ਤੁਸੀਂ ਜਿਵੇਂ ਕਹੋਗੇ, ਆਪਾਂ ਉਸੇ ਤਰੀਕੇ ਨਾਲ ਕੰਮ ਕਰਾਂਗੇ। ਔਰ ਮੈਂ ਪਹਿਲਾਂ ਹੀ ਆਲਰੇਡੀ ਸੋਸ਼ਲ ਵਰਕਰ ਹਾਂ ਔਰ ਮੇਰੀ ਸੋਚ ਹੈ ਵੀ ਪਟਿਆਲੇ ਸ਼ਹਿਰ ਨੂੰ ਜੇ ਕੋਈ ਮੇਅਰ ਮਿਲਿਆ ਤਾਂ ਲੋਕੀ ਯਾਦ ਕਰਨ ਵੀ।
ਗੋਗੀਆ ਸਾਹਿਬ, ਪਹਿਲਾ ਮੇਅਰ ਆਮ ਆਦਮੀ ਪਾਰਟੀ ਦਾ ਪਟਿਆਲੇ ਤੋਂ ਬਣਿਆ ਹੈ। ਕਿਸ ਤਰ੍ਹਾਂ ਦੇ ਐਗਜ਼ਾਮਪਲ ਸੈੱਟ ਕਰਨਾ ਚਾਹੋਗੇ? ਪਹਿਲਾ ਕੰਮ ਜਿਹੜਾ ਦਿਮਾਗ 'ਚ ਜਿਹੜਾ ਆ ਰਿਹਾ ਹੈ।
ਸਰ ਦੇਖੋ, ਸਾਰੇ ਕੰਮ ਹੈ, ਸੜਕਾਂ ਦੇ ਕੰਮ ਹੈਗੇ, ਇੰਟਰਲੋਕਿੰਗ ਵਾਲੀ ਟਾਈਲਾਂ ਹੈ, ਸੀਵਰੇਜ ਦੇ ਕੰਮ ਹੈ, ਪਾਰਕਾਂ ਦੇ ਕੰਮ ਹੈ, ਕਾਫੀ ਕੰਮ ਹੈ। ਇਹਨੂੰ ਪ੍ਰਾਇੋਰਟੀ ਤੇ ਬੈਠ ਕੇ ਇਹਨੂੰ ਸੈੱਟ ਹੋ ਗਏ ਟਾਈਮ ਟੂ ਟਾਈਮ ਜਿਹੜਾ ਹੈਗਾ ਵਨ ਟੂ ਵਨ
ਜਿਹੜੇ ਅਦਰ ਜਿਹੜੇ ਅਦਰ ਪਾਰਟੀ ਮੇਅਰ ਸਾਹਿਬ, ਜਿਹੜੇ ਜਿਹੜੇ
ਸਰ, ਅੰਦਰ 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 ਜਿਹੜਾ ਮਾਹੌਲ ਸੀਗਾ ਸ਼ਾਂਤਪੂਰਵਕ ਸੀਗਾ? ਅੰਦਰ ਇੱਕ ਅ, ਵਿਰੋਧ ਵੀ ਕੀਤਾ ਕੁਝ? ਅੰਦਰ ਕੋਈ ਵਿਰੋਧ ਦੀਆਂ ਵੀ ਖਬਰ ਆ
ਕੋਈ ਐਸਾ ਕੁਝ ਨਹੀਂ ਜੀ, ਪਾਰਟੀ ਹਾਈ ਕਮਾਂਡ ਦਾ
ਗੋਗੀਆ ਸਾਹਿਬ,
ਮੇਅਰ ਸਾਹਿਬ, ਮੇਅਰ ਸਾਹਿਬ, ਮੇਅਰ ਸਾਹਿਬ, ਅਦਰ ਪਾਰਟੀਆਂ ਦੇ ਜਿਹੜੇ ਕੌਂਸਲਰ ਜਿੱਤੇ, ਉਹਨਾਂ ਨੂੰ ਨਾਲ ਲੈ ਕੇ ਡਿਵੈਲਪਮੈਂਟ ਉਹਨਾਂ ਦੇ ਵਾਰਡਾਂ 'ਚ ਹੋਏਗੀ ਡਿਵੈਲਪਮੈਂਟ?
ਫੈਸਲਾ ਹੈ। ਸਾਰੇ ਸਾਰੇ ਇਕੱਠੇ ਹੈ, ਕੋਈ ਵਿਰੋਧ ਵਾਲੀ ਕਿਹੜੀ ਗੱਲ ਹੈ? ਜ਼ਰੂਰ ਹੋਏਗੀ। ਪਹਿਲੀ ਗੱਲ ਤਾਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਹੋਏਗੀ, ਸੱਠ ਦੇ ਸੱਠ ਵਾਰਡਾਂ ਦੀ। ਮੇਅਰ ਲੋਕਾਂ ਨੇ ਚੁਣਿਆ, ਸੱਠ ਵਾਰਡਾਂ ਵਾਲਿਆਂ ਨੇ ਚੁਣਿਆ, ਸੱਠ ਵਾਰਡਾਂ ਨੇ ਚੁਣਿਆ।
ਤੁਹਾਡੀ
ਕੋਈ ਅਕਾਲੀ, ਕਾਂਗਰਸੀ ਜਾਂ ਬੀਜੇਪੀ ਵਾਲਾ ਨਹੀਂ, ਸਾਰੇ, ਕੋਈ ਧੜੇਬੰਦੀ ਕੋਈ ਐਸੀ ਧੜੇਬੰਦੀ ਨਹੀਂ ਹੈਗੀ।
ਜਿਵੇਂ ਧੜੇਬੰਦੀ ਬਣ ਗਈ ਸੀ, ਜਿਵੇਂ ਧੜੇਬੰਦੀ ਬਣ ਗਈ ਸੀ, ਖਤਮ ਕਰੋਗੇ ਧੜੇਬੰਦੀ ਤੁਸੀਂ? ਵੀ ਟਕਸਾਲੀਆਂ ਨੂੰ ਜਿਹੜਾ ਲਾਂਭੇ ਲਾਇਆ ਗਿਆ ਸੀ ਟਕਸਾਲੀ ਵਲੰਟੀਅਰਾਂ ਨੂੰ?
ਪਾਰਟੀ ਸਰਵ ਐਸਾ ਕੁਝ ਨਹੀਂ ਹੈਗਾ। ਸਭ ਟਕਸਾਲੀ ਵਲੰਟੀਅਰ ਅੱਜ ਖੁਸ਼ ਹੈ ਵੀ ਪੁਰਾਣੇ ਵਲੰਟੀਅਰ ਨੂੰ ਜ਼ਿੰਮੇਵਾਰੀ ਮਿਲੀ ਹੈ।
ਗੋਗੀਆ ਸਾਹਿਬ, ਗੋਗੀਆ ਸਾਹਿਬ, ਗੋਗੀਆ
ਪਾਰਟੀ ਸਭ ਕੁਝ ਸੋਚ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਗੋਗੀਆ ਸਾਹਿਬ, ਗੋਗੀਆ ਸਾਹਿਬ, ਇੱਕ ਮਿੰਟ, ਮੇਅਰ ਬਣੇ ਆ ਜੀ ਗੋਗੀਆ ਸਾਹਿਬ, ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ?
ਸਰ, ਇਹ ਬੈਠਣ ਤੋਂ ਬੈਠਣ ਤੋਂ ਬਾਅਦ ਆਪਾਂ ਫੇਰ ਗੱਲ ਕਰਾਂਗੇ।
ਬਹੁਤ ਅੱਛਾ ਲੱਗ ਰਿਹਾ ਜੀ।
ਇੱਕ ਮਿੰਟ ਭਾਜੀ, ਬਾਹਰ ਨੀਚੇ ਕਰੋ ਯਾਰ, ਦੇਖ ਤਾਂ ਲਿਓ।
ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਇੰਨੇ ਟਾਈਮ ਤੋਂ ਹੀ ਕਰ ਰਹੇ ਸੀ ਅੱਜ।
ਕਾਫੀ ਲੰਮੇ ਸਮੇਂ ਤੋਂ ਜਿਹੜੀ ਸਮਾਜ ਸੇਵਾ ਕਰ ਰਹੇ ਸੀ ਤੇ ਅੱਜ ਇਹਨਾਂ ਨੂੰ ਪਾਵਰ ਮਿਲੀ ਹੈ, ਮੇਅਰ ਬਣੇ ਆ, ਲੱਗਦਾ ਵੀ ਸ਼ਹਿਰ ਦਾ ਹੋਰ ਵਿਕਾਸ ਕਰਨਗੇ ਜੀ।
ਹਾਂਜੀ, ਕਾਫੀ ਸਮੇਂ ਤੋਂ, ਹਾਂਜੀ ਹਾਂਜੀ ਹਾਂਜੀ, ਬਹੁਤ ਅੱਛਾ ਲੱਗ ਰਿਹਾ। ਹਾਂਜੀ, ਬਹੁਤ, ਬਸ ਬਿਆਨ ਨਹੀਂ ਕਰ ਸਕਦੇ, ਬਹੁਤ ਅੱਛਾ।
ਇਹ ਸਾਥੀਆਂ ਦਾ, ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ Minister incharge for Patiala mayoral elections Advocate Varinder Goyal ji, cabinet minister ਸਾਹਿਬ, ਅ, ਤੁਹਾਡੇ ਆਪਣੇ ਮੇਰੇ ਵੱਡੇ ਭਰਾ, ਸਾਡੇ ਸਤਿਕਾਰਯੋਗ ਸਾਥੀ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਸਾਹਿਬ, ਐਮਐਲਏ ਹਰਮੀਤ ਪਠਾਨ ਮਾਜਰਾ ਜੀ, ਨਵ ਨਿਯੁਕਤ ਅ, ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ, ਜਿਨ੍ਹਾਂ ਨੂੰ ਅ, ਜ਼ਿੰਮੇਵਾਰੀ ਸੌਂਪੀ ਹੈ, ਅ, ਕੁੰਦਨ ਗੋਗੀਆ ਜੀ, ਅ, ਹਰਿੰਦਰ ਕੋਹਲੀ ਜੀ, ਅ, ਜੱਗਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ, ਸਾਰੇ ਐਮਸੀਜ਼ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ। ਸਾਥੀਓ, ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਅ, ਸ਼ਹਿਰਾਂ ਦੇ ਵਿੱਚ, ਛਿਆਲੀ ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ ਇਕਤਾਲੀ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰੀਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ ਪੰਜ ਸੌ ਬਾਈ ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ ਪਚਵੰਜਾ ਪਰਸੈਂਟ ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ। ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਉਹ ਮਹਿਜ਼ ਤੀਹ ਪਰਸੈਂਟ ਵਾਰਡਸ ਦੇ ਉੱਪਰ ਸਿਮਟ ਗਈਆਂ ਤੇ ਪੰਦਰਾਂ ਪਰਸੈਂਟ ਦੇ ਕਰੀਬ ਆਜ਼ਾਦ ਰਹੇ। ਹੁਣ ਇਹ ਸਾਰੇ ਪ੍ਰੋਸੈਸ ਨੂੰ ਅ, ਅਗਲਾ ਜੋ ਨੈਕਸਟ ਸਟੈਪ ਸੀਗਾ, ਉਹ ਅ, ਇਹਨਾਂ ਐਮਸੀਜ਼ ਦੇ ਵਿੱਚੋਂ mayor, senior deputy mayor, deputy mayor ਔਰ ਛੋਟੀਆਂ ਕੌਂਸਲਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ। ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ ਤਰਵੰਜਾ ਐਮਸੀਜ਼ ਦੇ ਵਿੱਚੋਂ ਤਰਤਾਲੀ ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਯੂਨੈਨਿਮਸਲੀ ਅੱਜ ਅ, ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਅ, ਪਾਰਟੀ ਨੂੰ ਸਮਰਪਿਤ ਵਲੰਟੀਅਰ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਅ, ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ, ਅ, ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਅ, ਜਗਦੀਪ ਜੱਗਾ ਜੀ ਨੂੰ ਅ, ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਬਸੰਮਤੀ ਦੇ ਨਾਲ ਸਾਰੇ ਐਮਸੀਆਂ ਨੇ ਇਹ ਚੁਣਿਆ ਹੈ। ਔਰ ਮੈਂ ਉਮੀਦ ਆਸ ਕਰਦਾ ਅ, ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ, ਗੁੱਡ ਗਵਰਨੈਂਸ ਦੇ ਉੱਪਰ, ਚੰਗੀ ਐਡਮਿਨਿਸਟ੍ਰੇਸ਼ਨ, ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕ ਕੇ ਖੜੀ ਹੈ ਅ- ਅਰਵਿੰਦ ਕੇਜਰੀਵਾਲ ਜੀ ਦੇ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਉਹੀ ਗੁੱਡ ਗਵਰਨੈਂਸ ਹੈ ਜਿਹੜੀ, ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ, ਉਹ ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੀ ਅ, ਨੂੰ ਨਾਲ ਲੈ ਕੇ, ਡਾਕਟਰ ਬਲਬੀਰ ਸਿੰਘ ਜੀ, ਅ, ਕੋਹਲੀ ਸਾਹਿਬ, ਜੀਤਪਾਲ ਕੋਹਲੀ ਜੀ ਐਮਐਲਏ ਸਾਹਿਬ ਔਰ ਪਠਾਨ ਮਾਜਰਾ ਸਾਹਿਬ, ਸਾਰੀ ਟੀਮ ਬਣਾ ਕੇ ਅ, ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਅ, ਜੋ ਅ, ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਲਈ ਹੈ, ਉਹ ਕੱਲ ਅੱਠ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ ਅੱਠਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮਸੀ ਸੀਗੇ ਉਹ ਕਾਬਜ਼ ਹੋਏ, ਜਿਹਦੇ ਵਿੱਚ ਚੀਮਾ, ਘਨੌਰ, ਸਨੌਰ, ਦੇਵੀਗੜ੍ਹ, ਘੱਗਾ, ਨਰੋਟ ਜੈਮਲ ਸਿੰਘ, ਮੱਖੂ, ਮੱਲਣਵਾਲਾ, ਅੱਠ ਮਿਊਨਿਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ। ਤੇ ਅੱਜ ਪਟਿਆਲਾ ਅਹ, ਅ, ਅ, ਦੀ ਚੋਣ ਹੈ ਜਿਹੜੀ ਉਹ ਹੋਈ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ, ਜਿਨ੍ਹਾਂ ਨੂੰ ਇਹ ਸੇਵਾ ਅ, ਸੌਂਪੀ ਜਾ ਰਹੀ ਹੈ, ਡਿਵੈਲਪਮੈਂਟ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਨੁਹਾਰ ਬਦਲੀ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ। ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ, ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਕਿ ਜਿਉਂਦੀ ਜਾਗਦੀ ਐਗਜ਼ਾਮਪਲ ਹੈ ਜਿਹੜੀ ਉਹ ਅ, ਗੋਗੀਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ। ਸੋ ਪਟਿਆਲੇ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ।
ਅਮਨ ਜੀ, ਲੱਗਦਾ ਕਿ ਅ, ਜਿਸ ਤਰ੍ਹਾਂ ਵੱਡੀਆਂ ਸਾਲਾਂ ਤੋਂ ਨਗਰ ਨਿਗਮ ਨੂੰ ਕੋਈ ਮੇਅਰ ਨਹੀਂ ਮਿਲਿਆ ਸੀ, ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਯੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵ- ਵਲੰਟੀਅਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ
ਅ, ਪਚਵੰਜਾ ਪਰਸੈਂਟ ਵਾਰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਅ, ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ the cake ਹੈ, ਸਮਝ ਲਓ ਸੋਨੇ ਤੇ ਸੁਹਾਗਾ ਹੈ ਕਿ ਅ, ਇੱਕ ਆਮ ਪਰਿਵਾਰ ਚੋਂ, ਨਾਨ ਪੋਲੀਟੀਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਏਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ, ਆਪਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ? ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਕੱਲਾ ਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ, ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ। ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਅ, ਅ, ਗੋਗੀਆ ਜੀ ਜਾਂ ਜੱਗਾ ਜੀ ਜਾਂ ਕੋਹਲੀ ਸਾਹਿਬ ਅ, ਮੇਅਰ ਮੀਤ, ਅ, ਜੋ ਵਾਈਸ ਮੇਅਰ ਨੇ, ਉਹ ਨਹੀਂ ਬਣੇ ਹੈਗੇ। ਸਾਰੇ ਦੇ ਸਾਰੇ ਐਮਸੀ ਨੇ, ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ, ਉਹ ਵੀ ਹਾਊਸ ਦਾ ਹਿੱਸਾ ਨੇ, ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ। ਔਰ ਅ, ਜਿਹੜੇ ਸਭ ਤੋਂ ਪਹਿਲੇ ਅ, ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ, ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, ਪੰਜ ਗਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ, ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਉਹ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ।
ਅਮਰ, ਮਹਿਲਾ ਕੋਈ ਵੀ ਮਹਿਲਾ ਨਹੀਂ ਸ਼ਾਮਿਲ ਕੀਤੀ ਗਈ।
ਅਮਨ ਜੀ, ਜਿਵੇਂ ਅਮਨ ਜੀ, ਜਿਵੇਂ ਕੇਂਦਰ ਸਰਕਾਰ ਨਾ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦੀ ਹੈ, ਕੋਈ punjab sarkar ਵੀ ਆਪਣੇ ਸ਼ਹਿਰਾਂ ਲਈ ਕੋਈ ਸਮਾਰਟ ਇਹੋ ਜਿਹੇ ਪ੍ਰੋਜੈਕਟ ਲੈ ਕੇ ਆ ਰਹੀ ਹੈ, ਜਿਸ ਤਰੀਕੇ ਨਾਲ ਪਟਿਆਲੇ 'ਚ ਸ਼ੁਰੂਆਤ?
ਦੇਖੋ, punjab sarkar ਸਾਰੀਆਂ ਆਪਸ਼ਨਸ ਨੂੰ, ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੇ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ, we are open to that. ਜੋ ਵੀ ਕਾਰਪੋਰੇਸ਼ਨ ਵੱਲੋਂ ਅ, ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ, ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ punjab sarkar ਹੈ ਜਿਹੜਾ ਉਹ ਵਿਚਾਰ ਵਿਮਰਸ਼ ਕਰਕੇ ਉਹਨੂੰ ਨੇਪਰੇ ਚਾੜਨ ਦਾ ਕੰਮ ਕਰਾਂਗੇ।
ਪਰ ਵਿਧਾਇਕ ਸਾਹਿਬ ਨੇ ਵੀ ਕਿਹਾ ਜੀ, ਸਰ, ਸ਼ਹਿਰੀ ਵਿਧਾਇਕ ਦੀਪਾਲ ਸਿੰਘ ਕੋਹਲੀ ਬੇਸ਼ੱਕ ਬਾਹਰ ਗਏ ਪਏ ਨੇ, ਪਰ ਜਦੋਂ ਮੇਅਰ ਦੇ ਟਿਕਟਾਂ ਤੋਂ ਕਿਆ ਉਹ ਮਤਲਬ ਰਾਜੀ ਹੈ ਜੀ, ਕਿਉਂਕਿ ਉਹ ਆਪਣੇ ਵੇਲੇ ਤੇ ਕਿਸੇ ਹੋਰ ਨੂੰ ਬਣਾਉਣਾ
ਇਸ ਇਸ ਟੀਮ 'ਚ ਕੋਈ ਮਹਿਲਾ ਨਹੀਂ ਸ਼ਾਮਿਲ ਕੀਤੀ ਗਈ ਜੀ।
ਮੰਤਰੀ ਸਾਹਿਬ, ਇਹ ਵੀ ਸਵਾਲ ਨਾਲ ਆਈ ਕਿ ਧੜੇਬੰਦੀ ਦੂਰ
ਚਾਹੁੰਦੇ?
ਨਾ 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 ਰਾਜੀ ਕਿਉਂ ਨੇ?
ਕੀਤੀ ਜਾਵੇਗੀ, ਕਿਉਂਕਿ
ਤੁਸੀਂ ਸਵਾਲ ਕਿਉਂ ਕੀਤਾ?
ਨਹੀਂ ਨਹੀਂ ਪਹਿਲੇ ਬਣਨ ਨਾਲ ਕੋਈ
ਇਹ ਸਰ ਸਵਾਲ ਇਹ ਇਸ ਕਰਕੇ ਕਰ ਰਿਹਾ ਕਿ ਉਹਨਾਂ
ਸਾਰੇ
ਧੜੇਬੰਦੀ ਪਹਿਲੇ ਤੁਹਾਨੂੰ ਦੇਖਣ ਨੂੰ
ਉਹਨਾਂ ਦੀ ਉਹਨਾਂ ਦੀ ਪ੍ਰੈਫਰ ਗੁਰਜੀਤ ਸਾਹਨੀ ਸੀ।
ਕੋਈ ਅਸੀਂ ਨਹੀਂ, ਉਹ
ਗੁਰਜੀਤ ਸਾਹਨੀ ਦੀ ਪਿੱਛੇ ਖੜੇ ਆ ਜੀ ਉਹਨਾਂ ਵੱਲੋਂ।
ਕਿਉਂਕਿ ਗੋਗੀਆ ਸਾਹਿਬ ਦਾ ਪਹਿਲਾਂ ਬੜਾ ਵਿਰੋਧ ਹੋਇਆ ਜੀ, ਕਾਫੀ ਵਿਰੋਧ ਹੋਇਆ ਇਹਨਾਂ ਦਾ।
ਇਸ ਸੁਣੋ, ਇਸ ਤਰ੍ਹਾਂ ਜੀ ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ। ਅਸੀਂ ਤਾਂ ਕੱਲੇ ਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ, ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ। ਜੋ ਪਾਰਟੀ ਡਿਸਾਈਡ ਕਰ ਲੂ, ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਲੈਣਗੇ, ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ, ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ, ਸਾਨੂੰ ਸਿਰ ਮੱਥੇ ਪ੍ਰਵਾਨ ਹੈ। ਸੋ ਅਸੀਂ ਇੱਕ ਪਰਿਵਾਰ ਹਾਂ, ਅਸੀਂ ਇੱਕ ਦੂਜੇ ਪਾਰਟੀ ਵਾਂਗੂ ਇੱਕ ਦੂਜੇ ਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ।
ਅਮਨ ਜੀ, ਪਟਿਆਲਾ, ਅਮਨ ਜੀ, ਅਮਨ ਅਮਨ ਜੀ,
ਅਮਨ ਜੀ, ਜਿਹੜੇ ਸੱਤ ਰਹਿ ਗਏ ਨੇ, ਉਹਨਾਂ ਦਾ ਆਖਰ ਕੀ ਹੋਣਾ ਜੀ? ਅਹ, ਚੋਣਾਂ ਹੋਣਗੀਆਂ?
ਉਹਨਾਂ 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 ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਤੇ ਉਹਨਾਂ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ, ਤੇ ਮੈਂ ਸਮਝਦਾ ਕਿ ਉਹਦੇ ਬਾਰੇ
ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਲੱਗਦਾ ਪਟਿਆਲਾ ਹਮੇਸ਼ਾ ਪਾਰਸ਼ੈਲਿਟੀ ਦੀ ਭੇਟ ਚੜ੍ਹਦਾ ਰਿਹਾ, ਕਿਉਂਕਿ ਮਤ ਪੱਖਪਾਤ ਦਾ ਇੱਕ ਸ਼ਿਕਾਰ ਹੁੰਦਾ ਰਿਹਾ ਪਟਿਆਲਾ, ਕਿ ਸਮੇਂ-ਸਮੇਂ ਤੇ ਜਿਸ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਜਿਸ ਕਰਕੇ ਵਿਕਾਸ ਦੇ ਕੰਮ ਵੀ ਰੁਕਦੇ ਰਹੇ ਆ, ਕਿ ਲੱਗਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਇਸ ਗੱਲ ਨੂੰ ਪਹਿਲ ਦਿੱਤੀ ਜਾਏਗੀ ਕਿ ਕੋਈ ਪੱਖਪਾਤ ਨਹੀਂ ਹੋਏਗਾ ਉਸਦੇ ਏਜੰਡਾ ਜਿਹੜਾ ਵਿਕਾਸ ਦਾ ਅੱਗੇ ਚੱਲੇ।
ਕਾਹਦੀ ਜੀ? ਕਾਹਦੀ? ਨਾ ਕੋਈ ਨਾ ਕੋਈ ਪੱਖਪਾਤ ਹੋਏਗਾ ਜੀ, ਨਾ ਕੋਈ ਗਰੁੱਪਿਜ਼ਮ ਹੋਏਗਾ, ਨਾ ਕੋਈ ਧੜੇਬੰਦੀ ਹੋਏਗੀ। ਇੱਕ ਪਰਿਵਾਰ ਦੀ ਤਰ੍ਹਾਂ, ਕੱਲੀ ਕਾਰਪੋਰੇਸ਼ਨ ਨਹੀਂ, ਸਾਰੇ। ਮੈਂ ਪਹਿਲੇ ਇੱਕ ਗੱਲ ਕਹਿ ਤੀ ਜੀ ਕਿ ਜਿਹਨੇ ਸਾਡੇ ਕਿਸੇ ਐਮਸੀ ਨੂੰ ਵੋਟ ਨਹੀਂ ਵੀ ਪਾਈ, ਜਿਹੜਾ ਸਾਡੀ ਪਾਰਟੀ ਦਾ ਨਹੀਂ ਵੀ ਹੈਗਾ, ਉਹਨੂੰ ਨਾਲ ਲੈ ਕੇ ਬੁੱਕਲ 'ਚ ਚੱਲਾਂਗੇ। ਜੋ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਫਿਰ ਪੱਖਪਾਤ ਜਾਂ ਧੜੇਬੰਦੀ ਕਿੱਥੇ ਹੋਣਗੀਆਂ? ਚਲੋ ਜੀ।